ਅੱਜ ਮੈਂ ਬਟਾਲਾ ਵਿਖੇ ਇੱਕ ਹਾਈ ਲੈਵਲ ਰਿਵਿਊ ਮੀਟਿੰਗ ਕੀਤੀ ਸੀਗੀ ਤੇ ਮੀਟਿੰਗ ਦਾ ਮੇਨ ਮਕਸਦ ਸੀਗਾ ਜਿਹੜੇ ਗੈਂਗਸਟਰਾਂ ਤੇ ਵਾਰ ਜਿਹੜਾ ਕੈਂਪੇਨ ਵੀਹ ਜਨਵਰੀ ਨੂੰ ਸ਼ੁਰੂ ਕੀਤਾ ਗਿਆ ਹੈਗਾ, ਉਸ ਦਾ ਰਿਵਿਊ ਕੀਤਾ ਗਿਆ ਤੇ ਅੱਗੇ ਲਈ ਸਟ੍ਰੈਟਜੀ ਬਣਾਈ ਗਈ। ਤੇ ਖਾਸ ਤੌਰ ਤੇ ਫਿਰ ਬਟਾਲਾ ਡਿਸਟ੍ਰਿਕਟ ਦੇ ਆਫੀਸਰਸ ਨਾਲ, ਐਸਐਚਓਸ ਨਾਲ ਮੈਂ ਸਪੈਸ਼ਲ ਮੀਟਿੰਗ ਕੀਤੀ। ਇਹ ਜਿਹੜਾ ਆਪਰੇਸ਼ਨ ਅਸੀਂ ਵੀਹ ਜਨਵਰੀ ਨੂੰ ਲਾਂਚ ਕੀਤਾ ਸੀਗਾ, ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਆਪ ਸਾਡੇ ਨਾਲ ਬ੍ਰੇਨਸਟਾਰਮ ਕਰਨ ਤੋਂ ਬਾਅਦ ਉਹਨਾਂ ਨੇ ਸਟ੍ਰੈਟਜੀ ਬਣਾਈ ਸੀਗੀ। ਕੁਝ ਜਿਹੜੇ ਇੰਪੋਰਟੈਂਟ ਕੇਸਾਂ ਦੇ ਵਿੱਚ ਉਹਨਾਂ ਨੇ ਕ੍ਰਾਈਮ ਨੂੰ ਟਰੈਕ ਕੀਤਾ, ਰੈਗੂਲਰ ਅਪਡੇਟਸ ਲਈਆਂ। ਉਸ ਤੋਂ ਬਾਅਦ ਸੀਐਮ ਸਾਹਿਬ ਦੇ ਨਾਲ ਬਹਿ ਕੇ ਇੱਕ ਸਟ੍ਰੈਟਜੀ ਬਣੀ ਕਿ ਕ੍ਰਾਈਮ ਨੂੰ ਇੱਕ ਓਵਰਆਲ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ, ਗੈਂਗਸਟਰਸ ਦਾ ਜਿਹੜਾ ਇਕੋਸਿਸਟਮ ਹੈ, ਉਸ ਨੂੰ ਡਿਮੋਲਿਸ਼ ਕੀਤਾ ਜਾਏ, ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਕੀਤਾ ਜਾਵੇ। ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ ਪੁਲਿਸ। ਮੈਂ ਇਨਫੈਕਟ ਈਵਨ ਕਿਹਾ ਸੀਗਾ, ਜਿਹੜੇ ਕ੍ਰਾਈਮ ਦੇ ਵਿੱਚ ਵੀ ਇਨਵੋਲਵਡ ਹੈ, ਮੈਂ ਕਹਾਂਗਾ ਤੁਸੀਂ ਸਰੈਂਡਰ ਕਰੋ, ਮੇਨ ਸਟ੍ਰੀਮ 'ਚ ਆਓ, ਅਸੀਂ ਤੁਹਾਡੇ ਨਾਲ within parameters of law lenient view ਲਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕ ਸਰੈਂਡਰ ਕਰਦੇ ਆ, ਪੁਲਿਸ ਦੇ ਕੋਲ ਆਉਂਦੇ ਆ, ਉਹਨਾਂ ਨੂੰ ਮੇਨ ਸਟ੍ਰੀਮ ਦੇ ਵਿੱਚ ਸ਼ਾਮਿਲ ਕੀਤਾ ਜਾਵੇ। ਕ੍ਰਿਮੀਨਲ ਦੀ ਸੁਸਾਇਟੀ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਜਿਹੜਾ ਕੋਈ ਗੈਂਗਸਟਰ ਹੈ, ਤੁਸੀਂ ਦੇਖਿਆ ਹੋਣਾ ਅਸੀਂ ਭਾਰਤ ਦਾ ਕੋਨਾ ਨਹੀਂ ਛੱਡਿਆ। ਜੇ ਪਿਛਲੇ ਸਾਡੇ ਕੇਸਸ ਹੋਏ ਸੀਗੇ, ਅਸੀਂ ਰਾਏਪੁਰ ਤੋਂ ਫੜ ਕੇ ਬੰਦੇ ਲਿਆਂਦੇ, ਅਸੀਂ ਕਲਕੱਤਾ ਤੋਂ ਫੜ ਕੇ ਬੰਦੇ ਲਿਆਂਦੇ। ਅਸੀਂ ਇੰਡੀਆ ਦੇ ਕਿਸੇ ਕੋਨੇ ਦੇ ਵਿੱਚ, ਭਾਰਤ ਤੋਂ ਬਾਹਰ ਵੀ ਜੇ ਕੋਈ ਕ੍ਰਾਈਮ ਕਰੂਗਾ, ਉਸ ਨੂੰ ਲੈ ਕੇ ਆਵਾਂਗੇ, ਉਸ ਨੂੰ ਲਾਅ ਜਿਹੜਾ ਹੈਗਾ ਉਹ ਫੇਸ ਕਰਨਾ ਪਏਗਾ। ਅਸੀਂ ਇੱਕ ਆਈਜੀ ਰੈਂਕ ਦੇ ਅਫਸਰ ਦੇ ਅੰਡਰ ਇੱਕ ਆਫਟੈਕ, ਜਿਹੜੀ Overseas Fugitive Tracking and Extradition Cell ਬਣਾਇਆ ਹੈਗਾ, ਜਿਹੜਾ ਗਵਰਨਮੈਂਟ ਆਫ ਇੰਡੀਆ ਦੇ ਨਾਲ, ਫੋਰਨ ਪੁਲਿਸ ਏਜੰਸੀਜ਼ ਨਾਲ ਬਿਹਤਰ ਤਾਲਮੇਲ ਕਰਕੇ ਡਿਸਟ੍ਰਿਕਟਸ ਤੋਂ ਪ੍ਰਪੋਜ਼ਲਸ ਜਿਹੜੇ ਉਹ ਮੰਗਵਾ ਕੇ ਇਹਨਾਂ ਦੀ ਐਕਸਟ੍ਰੈਡੀਸ਼ਨਸ ਨੂੰ ਫਾਸਟ ਟਰੈਕ ਕੀਤਾ ਜਾਊਗਾ। ਅਸੀਂ ਇੱਕ ਐਂਟੀ ਗੈਂਗਸਟਰ ਹੈਲਪਲਾਈਨ ਸ਼ੁਰੂ ਕੀਤੀ ਹੈਗੀ, ਤਿਰਾਨਵੇਂ ਨੌਂ ਛੇ ਛੇ ਤਿਰਾਨਵੇਂ ਨੌਂ ਛੇ ਛੇ। ਇਸ ਤੇ ਜੇ ਕੋਈ ਇਨਫੋਰਮੇਸ਼ਨ ਦਊਗਾ, ਉਹਦੀ ਆਇਡੈਂਟੀਟੀ ਸੀਕ੍ਰੇਟ ਰੱਖੀ ਜਾਊਗੀ ਤੇ ਉਸ ਸਟੈਪ ਤੇ ਐਕਸ਼ਨ ਕੀਤਾ ਜਾਊਗਾ। ਤੇ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਦਸ ਕਰੋੜ ਸਾਡੇ ਰਿਵਾਰਡ ਹੈਡ ਦੇ ਵਿੱਚ ਇਸ ਸਾਲ ਐਲੋਕੇਟ ਕੀਤੇ ਹੈ, ਦੋਵੇਂ ਡਰੱਗਸ ਲਈ ਤੇ ਆਰਗੇਨਾਈਜ਼ ਕ੍ਰਾਈਮ ਬਾਰੇ ਜੇ ਕੋਈ ਇਨਫੋਰਮੇਸ਼ਨ ਦਿੰਦਾ ਹੈ। ਇਹਦੇ ਚ ਪਬਲਿਕ ਦੇ ਲੋਕ, ਜਿਵੇਂ ਪਿੱਛੇ ਅੰਮ੍ਰਿਤਸਰ ਚ ਵੀਡੀਸੀ ਨੇ ਸਾਨੂੰ ਇਤਲਾ ਦਿੱਤੀ ਸੀਗੀ, ਤੇ ਉਹਨਾਂ ਨੂੰ ਵੀ ਰਿਵਾਰਡ ਮਿਲੂਗਾ, ਜਿਹੜੇ ਪੁਲਿਸ ਦੇ ਅਫਸਰ ਹੈਗੇ ਉਹਨਾਂ ਨੂੰ ਵੀ ਰਿਵਾਰਡ ਮਿਲੂਗਾ।